ਹਾਂਜੀ ਮਿੱਤਰੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? I hope ਤੁਸੀਂ ਬਹੁਤ ਹੀ ਵਧੀਆ ਹੋਵੋਗੇ। ਦੋਸਤੋ, ਅੱਜ ਦਾ ਮੇਰਾ ਬਲੌਗ ਹੈ ਜੀ Daily Routine work. ਦੋਸਤੋ, ਅੱਜ ਮੈਂ ਜਾ ਰਿਹਾ ਹਾਂ ਜੀ ਗੱਲੋਵਾਲ ਪਿੰਡ, ਜੋ ਕਿ ਦਸੂਹੇ ਤੋਂ ਸੱਤ ਕਿਲੋਮੀਟਰ ਦੂਰ ਹੈ। ਉਹ ਅਸੀਂ ਇਸ ਕਰਕੇ ਜਾ ਰਹੇ ਹਾਂ ਕਿਉਂਕਿ ਅਸੀਂ ਇੱਥੇ ਕਿਸੇ ਟਿੱਪ ਵਾਲੇ ਨੂੰ ਫਾਈਬਰ ਦੇਣੇ ਸੀ ਹੈਂਡਓਵਰ, ਔਰ ਅਸੀਂ ਆਪਣਾ ਇੱਥੇ ਚੈਂਬਰ ਲੱਭ ਰਹੇ ਸੀਗੇ, ਜੋ ਕਿ ਸਾਨੂੰ ਹੋ ਗਏ ਸੀਗੇ ਦੋ ਦਿਨ ਸਾਨੂੰ ਆਪਣਾ ਚੈਂਬਰ ਨਹੀਂ ਮਿਲ ਰਿਹਾ ਸੀਗਾ। ਲਓ ਜੀ, ਫਿਲਹਾਲ ਅਸੀਂ ਪਹੁੰਚ ਗਏ ਹਾਂ ਹੁਣ ਸਕੂਲ ਦੇ ਅੰਦਰ, ਅਤੇ ਇੱਥੇ ਮੈਂ ਕਰ ਰਿਹਾ ਸੀਗਾ ਜੀ ਲੈਪਟੋਪ 'ਤੇ ਕੰਮ, ਕਿਉਂਕਿ ਅੱਜ ਸਕੂਲ ਦੇ ਵਿੱਚ ਛੁੱਟੀ ਸੀ, ਬੱਚੇ ਕੋਈ ਆਏ ਨਹੀਂ ਹੋਏ ਸੀਗੇ। ਇਸ ਕਰਕੇ ਉਹੀ ਪੁਰਾਣੀਆਂ ਯਾਦਾਂ ਬਚਪਨ ਦੀਆਂ ਫਿਰ ਮੈਂ ਰਿਪੀਟ ਕਰ ਰਿਹਾ ਸੀਗਾ, ਔਰ ਉਹਨਾਂ ਬੈਂਚਾਂ 'ਤੇ ਹੀ ਬੈਠਾ ਹੋਇਆ ਸੀਗਾ ਜਿਨ੍ਹਾਂ ਬੈਂਚਾਂ 'ਤੇ ਅੱਜ ਮੈਂ ਬੈਠ ਕੇ ਇੱਥੇ ਤੱਕ ਪਹੁੰਚਿਆ ਵਾਂ। ਪਰ ਫਿਰ ਵੀ ਬਚਪਨ ਦੀ ਯਾਦ ਆ ਗਈ ਮੈਨੂੰ ਕਿ ਇਹ ਉਹ ਸਕੂਲ ਬੈਂਚ ਹੈ ਜਿੱਥੇ ਅਸੀਂ ਜਾ ਕੇ ਲੜਦੇ ਹੁੰਦੇ ਸੀ ਕੌਣ ਅੱਗੇ ਬੈਠੂਗਾ, ਕੌਣ ਪਿੱਛੇ ਬੈਠੂਗਾ, ਔਰ ਪਹਿਲਾਂ ਹੀ ਸਕੂਲ ਦੇ ਵਿੱਚ ਚੱਲ ਜਾਣਾ ਔਰ ਆਪਣੇ ਬੈਂਚ ਨੂੰ ਸੰਭਾਲ ਲੈਣਾ। ਲੋ ਜੀ, ਆਹ ਮੇਰੀ ਟੀਮ ਦੇ ਬੰਦੇ ਹੁਣ ਰੋਟੀ ਰੂਟੀ ਖਾ ਕੇ ਅੰਦਰ ਚੌੜੇ ਹੋ ਕੇ ਲੰਮੇ ਪਏ ਹੋਏ ਆ, ਕਿਉਂਕਿ ਇਹਨਾਂ ਨੇ ਲੰਗਰ ਪਾਣੀ ਛਕ ਲਿਆ ਵਾ ਔਰ ਮੁੰਡੇ ਬਾਹਰ ਖੱਡੇ ਮਾਰ ਰਹੇ ਨੇ। ਇਸ ਕਰਕੇ ਇਹ ਸਕੂਲ ਦੇ ਅੰਦਰ ਜਿਹੜੀ ਕਲਾਸਰੂਮ ਆ ਉਹਦਾ ਥੋੜ੍ਹਾ ਜਿਹਾ ਵਿਊ ਆ ਜੋ ਮੈਂ ਤੁਹਾਨੂੰ ਦਿਖਾ ਰਿਹਾ ਵਾਂ। ਅਤੇ ਇੱਧਰਲੀ ਸਾਈਡ ਆਪਣੇ ਭਾਜੀ ਲੰਮੇ ਪਏ ਆ।
ਜੀ ਦੋਸਤੋ, ਇਸ ਤੋਂ ਬਾਅਦ ਆ ਗਿਆ ਸੀਗਾ ਜੀ ਮੈਂ ਬਾਹਰ ਸਕੂਲ ਦੇ, ਕਿਉਂਕਿ ਇੱਥੇ ਬਹੁਤ ਹੀ ਵਧੀਆ ਗਰੀਨਰੀ ਸੀ। ਇੱਥੇ ਬਣਾਈ ਜੀ ਮੈਂ ਆਪਣੀ ਥੋੜ੍ਹੀ ਜਿਹੀ ਵੀਡੀਓ। ਨਾਲ ਹੀ ਦੋਸਤੋ, ਇੱਧਰ ਦੂਜੀ ਸਾਈਡ ਸਾਡੀ ਖੜ੍ਹੀ ਹੋਈ ਸੀਗੀ ਰਾਣੀ ਵਸੁੰਧਰਾ, ਕਿਉਂਕਿ ਧੁੱਪ ਬਹੁਤ ਸੀ, ਇਸ ਕਰਕੇ ਅਸੀਂ ਇਸ ਨੂੰ ਕੀਤਾ ਹੋਇਆ ਸੀਗਾ ਜੀ ਨਿੰਮ ਦੇ ਪੇੜ ਦੇ ਥੱਲੇ। ਬਾਕੀ ਤੁਹਾਨੂੰ ਹੁਣ ਮੈਂ ਸਕੂਲ ਦਾ ਬਾਹਰਲਾ ਵਿਊ ਦਿਖਾਉਂਦਾ ਵਾਂ, ਕਿਉਂਕਿ ਬਹੁਤ ਵਧੀਆ ਵਾ। ਅੱਜ ਕੱਲ੍ਹ ਦੋਸਤੋ ਸਕੂਲ ਸਰਕਾਰੀ ਬਹੁਤ ਵਧੀਆ ਹੋ ਗਏ ਆ, ਕਿਉਂਕਿ ਹਰ ਸਕੂਲ ਦੇ ਵਿੱਚ ਵਾਈਫਾਈ ਲੱਗਾ ਹੋਇਆ ਆ, ਪ੍ਰੋਜੈਕਟਰ ਲੱਗੇ ਹੋਏ ਆ, ਬੱਚਿਆਂ ਨੂੰ ਔਨਲਾਈਨ ਪੜ੍ਹਾਈ ਪੜ੍ਹਾਈ ਜਾਂਦੀ ਆ, ਜੋ ਕਿ ਬਹੁਤ ਵਧੀਆ ਹੋ ਗਿਆ ਵਾ। ਅਤੇ ਸਾਡੇ ਟਾਈਮ 'ਤੇ ਤੁਹਾਨੂੰ ਪਤਾ ਨਹੀਂ ਸੀਗਾ ਕੁਛ ਵੀ ਔਨਲਾਈਨ, ਹੁਣ ਤਾਂ ਸਾਰੇ ਪਾਸੇ ਔਨਲਾਈਨ ਪੜ੍ਹਾਈ ਆ, ਕਿਉਂਕਿ ਮੈਂ ਹਰ ਸਕੂਲ ਦੇ ਵਿੱਚ ਘੁੰਮਦਾ ਵਾਂ ਔਰ ਦੇਖਦਾ ਵਾਂ ਕਿ ਹਰ ਸਕੂਲ ਬਹੁਤ ਵਧੀਆ ਕਰ ਦਿੱਤਾ ਗਿਆ ਵਾ। ਅਤੇ ਬਾਕੀ ਹੁਣ ਮੈਂ ਜਾ ਰਿਹਾ ਵਾਂ ਜੀ ਆਪਣੇ ਟੀਮ ਦੇ ਮੁੰਡਿਆਂ ਕੋਲ, ਜਿੱਥੇ ਉਹ ਖੱਡਾ ਮਾਰ ਰਹੇ ਆ। ਆਜੋ ਤੁਹਾਨੂੰ ਵੀ ਦਿਖਾਉਂਦਾ ਵਾਂ ਕਿ ਜਦੋਂ ਕਿਸੇ ਨੂੰ ਅਸੀਂ ਚੈਂਬਰ 'ਚੋਂ ਫਾਈਬਰ ਦੇਣਾ ਹੁੰਦਾ ਵਾ ਓਪਟੀਕਲ ਦੇ ਵਿੱਚੋਂ, ਉਸ ਸਭ ਤੋਂ ਪਹਿਲਾਂ ਇਹ ਹੁੰਦਾ ਵਾ ਕਿ ਅਸੀਂ ਆਪਣਾ ਚੈਂਬਰ ਲੱਭਦੇ ਹਾਂ ਜਿਹਦੇ ਅੰਦਰ ਸਾਡਾ ਕਲੋਜ਼ਰ ਪਿਆ ਹੁੰਦਾ ਵਾ। ਇਹ ਉਹਨਾਂ ਨੂੰ ਪਤਾ ਹੋਣਾ ਜਿਹੜੇ ਟੈਲੀਕੋਮ ਦੇ ਵਿੱਚ ਜੋਬ ਕਰਦੇ ਆ, ਪਰ ਸਾਨੂੰ ਦੋ ਦਿਨ ਹੋ ਗਏ ਆ ਕਿ ਆਪਣਾ ਚੈਂਬਰ ਨਹੀਂ ਮਿਲ ਰਿਹਾ, ਕਿਉਂਕਿ ਅਸੀਂ ਇੱਥੇ ਐਕਟੀਵਿਟੀ ਕਰਨੀ ਸੀ। ਉਹ ਇਸ ਕਰਕੇ ਕਿ ਅਸੀਂ ਆਪਣੇ ਕੁਛ ਫਾਈਬਰ ਇਨ ਕੀਤੇ ਹੁੰਦੇ ਆ ਔਰ ਕੁਛ ਫਾਈਬਰ ਆਊਟ ਕੀਤੇ ਹੁੰਦੇ ਆ। ਅਤੇ ਬਾਕੀ ਆਹ ਦੇਖੋ, ਹੁਣ ਆਹ ਮੁੰਡੇ ਲੱਗੇ ਹੋਏ ਸੀਗੇ ਜੀ ਖੱਡਾ ਮਾਰਨ। ਆਹ ਅੱਜ ਇੱਕ ਮੁੰਡਾ ਇੱਕ ਨਵਾਂ ਆਇਆ, ਕਿਉਂਕਿ ਇੱਕ ਛੁੱਟੀ 'ਤੇ ਸੀਗਾ, ਇਸ ਕਰਕੇ ਉਹਨੇ ਆਪਣੇ ਭਰਾ ਨੂੰ ਭੇਜਿਆ ਹੋਇਆ ਸੀਗਾ। ਮੁੰਡਾ ਇਹ ਵੀ ਬਹੁਤ ਮਿਹਨਤੀ ਸੀਗਾ, ਨਹੀਂ ਤਾਂ ਕਈ ਬੰਦੇ ਤਾਂ ਟਾਈਮ ਟਪਾਉਂਦੇ ਆ ਕਿ ਹਾਂ ਜੀ ਇੰਨੇ ਵੱਜ ਗਏ, ਇੰਨੇ ਵੱਜ ਗਏ, ਪਰ ਇਹ ਮੁੰਡਾ ਬਹੁਤ ਹੀ ਮਿਹਨਤੀ ਸੀ, ਬਹੁਤ ਹੀ ਇਮਾਨਦਾਰੀ ਨਾਲ ਕੰਮ ਕਰ ਰਿਹਾ ਸੀ। ਅਤੇ ਬਾਕੀ ਹਜੇ ਤੱਕ ਸਾਨੂੰ ਸਫਲਤਾ ਤਾਂ ਮਿਲੀ ਨਹੀਂ ਸੀਗੀ, ਹੌਲੀ ਹੌਲੀ ਤੁਹਾਨੂੰ ਦੇਖਦੇ ਹਾਂ ਕਿੰਨਾ ਕੁ ਟਾਈਮ ਲੱਗਦਾ ਵਾ।
ਨਾਲ ਹੀ ਜੀ ਮੈਂ ਫਿਰ ਆ ਗਿਆ ਅੰਦਰ ਕਲਾਸ 'ਤੇ, ਉਸ ਕੁਰਸੀ 'ਤੇ ਬੈਠਾ ਜਿੱਥੇ ਅਧਿਆਪਕ ਟੀਚਰ ਸਾਹਿਬ ਬੈਠਦੇ ਆ। ਪਰ ਆਪਣੀ ਜ਼ਰੂਰਤ ਤਾਂ ਨਹੀਂ ਸੀਗੀ ਇੱਥੇ ਬੈਠਣ ਦੀ, ਪਰ ਫਿਰ ਵੀ ਇੱਕ ਉਹ ਕਹਿ ਲੈਂਦੇ ਆ ਨਾ, ਫੀਲਿੰਗ ਲੈ ਕੇ ਦੇਖਿਆ ਕਿ ਹਾਂ, ਇੱਥੇ ਪ੍ਰਿੰਸੀਪਲ ਬੈਠਦੇ ਆ ਅਤੇ ਕਿੱਦਾਂ ਦੀ ਫੀਲਿੰਗ ਹੁੰਦੀ ਹੈ। ਨਾਲ ਹੀ ਮੈਂ ਇੱਥੇ ਕੀਤਾ ਜੀ ਥੋੜ੍ਹਾ ਜਿਹਾ ਫਿਰ ਆਪਣਾ ਕੰਮ, ਕਿਉਂਕਿ ਥੋੜ੍ਹੀਆਂ ਜਿਹੀਆਂ ਫਾਈਲਾਂ ਬਣਾਉਣੀਆਂ ਸੀਗੀਆਂ ਐਕਸਲ ਦੀਆਂ। ਇੱਥੇ ਪੱਖੇ ਥੱਲੇ ਬੈਠ ਕੇ ਮਜ਼ੇ ਨਾਲ ਜੀ ਅਸੀਂ ਕੀਤਾ ਆਪਣਾ ਕੰਮ।
ਲੋ ਵੀ ਦੋਸਤੋ, ਇੱਥੇ ਬਣਾਈ ਆਪਣੀ ਥੋੜ੍ਹੀ ਜਿਹੀ ਅਸੀਂ ਵੀਡੀਓ ਆਪਣੀ ਟੀਮ ਦੇ ਨਾਲ। ਆ ਮੇਰੇ ਪਿੱਛੇ ਬੈਠਾ ਹੋਇਆ ਮੁੰਡਾ ਅਮਨਦੀਪ, ਨਾਲ ਹੀ ਇਹਨਾਂ ਕਰਾਂਗੇ ਆਪਾਂ ਗੱਲਬਾਤ। ਇਹ ਥੋੜ੍ਹਾ ਜਿਹਾ ਢਿੱਲਾ ਸੀ ਵਿਚਾਰਾ, ਇਸ ਕਰਕੇ ਥੋੜ੍ਹਾ ਪਰੇਸ਼ਾਨ ਵੀ ਸੀ। ਥੋੜ੍ਹੀ ਜਿਹੀ ਵੀਡੀਓ ਬਣਾਈ ਇਹਦੀ, ਥੋੜ੍ਹਾ ਪ੍ਰਸੰਨ ਹੋਇਆ ਏ। ਨਾਲ ਹੀ ਹੋ ਗਈ ਸਾਨੂੰ ਅੱਧੀ ਛੁੱਟੀ, ਪੂਰੀ ਛੁੱਟੀ, ਆਪਾਂ ਜਾ ਰਹੇ ਹਾਂ ਹੁਣ ਘਰ ਨੂੰ। ਇਸ ਕਰਕੇ ਚਲੋ ਵੀ ਮਿੱਤਰੋ, ਬਾਏ ਬਾਏ, ਟਾਟਾ। ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। Thank you, bye bye, love you.